ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ E S M motivation channel ਦੇ ਉੱਤੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਹਿੰਗਾਈ ਭੱਤਾ ਜਿਹੜਾ D A ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵੱਧ ਕੇ ਪੰਜਾਹ ਪਰਸੈਂਟ ਹੋ ਗਿਆ, ਚਾਰ ਪਰਸੈਂਟ ਗਵਰਨਮੈਂਟ ਨੇ ਵਧਾਤਾ। ਉਹਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ। ਮਹਿੰਗਾਈ ਭੱਤਾ ਜਿਹੜਾ ਅਖਿਲ ਭਾਰਤੀ ਸੂਚਨਾ ਅੰਕ ਦੇ ਅੰਕੜੇ ਜਾਰੀ ਕਰਦਾ ਹੈ ਮਹਿੰਗਾਈ ਭੱਤੇ ਦੇ, ਇਹ ਸਾਲ 'ਚ ਦੋ ਵਾਰੀ ਹੁੰਦੇ ਆ। ਜਿੰਨੇ ਸਰਵਿਸ ਜਾਂ ਰਿਟਾਇਰਡ ਪਰਸਨ ਹੈ, ਉਹਨਾਂ ਨੂੰ ਸਿੱਧੇ ਤੌਰ ਤੇ ਇਸ ਦਾ ਫਾਇਦਾ ਹੁੰਦਾ ਹੈ। ਉਹ ਕਿਸੇ ਵੀ ਸੈਂਟਰ ਦੇ ਕਿਸੇ ਵੀ ਵਿਭਾਗ ਦੇ ਵਿੱਚ ਨੌਕਰੀ ਕਰਦੇ ਆ ਤੇ ਉਹਨਾਂ ਨੂੰ ਸਿੱਧਾ ਫਾਇਦਾ ਇਹਦਾ ਮਿਲਦਾ ਹੈ। ਮਹਿੰਗਾਈ ਭੱਤਾ ਜਿਹੜਾ ਦੋ ਹਜ਼ਾਰ ਚੌਵੀ ਤੋਂ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਪਰਸੈਂਟ ਵਧਾ ਕੇ ਪੰਜਾਹ ਪਰਸੈਂਟ ਹੋ ਗਿਆ ਤੇ ਉਹਦਾ ਐਕਸਪੈਂਡੀਸ਼ਨ ਨਹੀਂ ਹੋਇਆ ਅਜੇ ਤੱਕ। ਇਹ ਜਿਹੜੀ ਸਾਈਟ ਹੈ, ਦੇਖੋ, Controller General of Defence Account ਦੀ ਹੈ। ਜੇ ਆਪਾਂ ਇਹਦੀ ਸਾਈਟ ਤੇ ਜਾਂਦੇ ਆ ਤਾਂ ਇਹ ਇਹ ਸਾਈਟ ਤੇ ਉਹਦੇ ਤੇ ਇੱਕ ਆਰਡਰ ਪਿਆ ਹੋਇਆ ਹੈ, ਕੈਲਕੂਲੇਟ ਕੀਤਾ ਹੋਇਆ ਹੈ ਜਿਹੜਾ ਤੁਹਾਡਾ ਮਹਿੰਗਾਈ ਭੱਤਾ ਹੈ। ਇਹ ਐਨਾ ਨੰਬਰ, ਇਹ ਲੈਟਰ ਨੰਬਰ ਹੈ ਤੇ ਦਸ ਚਾਰ ਦੋ ਹਜ਼ਾਰ ਚੌਵੀ ਨੂੰ ਹੈ। ਇਹ ਆਲ ਪੀਸੀਡੀਏ ਤੇ ਸੀਐਸਡੀਏ ਨੂੰ ਜਾਰੀ ਕੀਤਾ ਹੋਇਆ। ਇਹਦਾ ਸਬਜੈਕਟ ਕੀ ਹੈ? Revise of rate allowance with D A rates increase fifty percent. ਇਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਹੋਇਆ। The headquarter of receipt of Government of India, Minister Ministry of Finance, Department of the Expenditure। ਆ ਉਹਨਾਂ ਦਾ ਲੈਟਰ ਨੰਬਰ ਹੈ ਜੀ, ਠੀਕ ਹੈ। ਇੱਥੇ ਦੋ ਹਜ਼ਾਰ ਚਾਰ ਹੋ ਗਿਆ, ਦੋ ਹਜ਼ਾਰ ਚੌਵੀ ਹੈ ਇਹ। ਇਹਦਾ ਕਾਰਨ ਤੁਹਾਨੂੰ ਦੱਸਦਾ ਵੀ ਇੱਥੇ ਦੋ ਹਜ਼ਾਰ ਚੌਵੀ ਦਾ ਲੈਟਰ ਹੈ ਇਹ, ਇੱਥੇ ਦੋ ਹਜ਼ਾਰ ਚੌਵੀ ਸੀਗਾ ਇਹ। ਇਹਦੇ ਸੰਬੰਧ ਦੇ ਵਿੱਚ ਇਹਨਾਂ ਦਾ ਲੈਟਰ ਹੈ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਜਨਵਰੀ ਦੇ ਵਿੱਚ ਜਿਹੜਾ ਜਨਵਰੀ ਤੇ ਜੁਲਾਈ ਦੇ ਵਿੱਚ ਦੋ ਵਾਰੀ ਮਹਿੰਗਾਈ ਭੱਤਾ ਮਿਲਦਾ, ਜਿਹੜਾ ਡੀਏ ਮਿਲਦਾ। ਜਿਹੜਾ ਹੁਣ ਜਨਵਰੀ ਦੇ ਵਿੱਚ ਮਿਲਦਾ ਹੈ, ਉਹ ਮਾਰਚ ਦੇ ਲਾਸਟ ਤੇ ਅਪ੍ਰੈਲ ਦੇ ਪਹਿਲੇ ਹਫਤੇ ਵਿੱਚ ਉਹਦੀ ਡਿਕਲੇਰੇਸ਼ਨ ਹੋ ਜਾਂਦੀ ਹੈ, ਪਰ ਅਜੇ ਹੋਇਆ ਨਹੀਂ। ਉਹ ਹੋਇਆ ਕਿਉਂ ਨਹੀਂ? ਕਿਉਂਕਿ ਚੋਣ ਜ਼ਾਬਤੇ ਕਰਕੇ, ਕੋਡ ਆਫ ਕੰਡਕਟ ਕਰਕੇ ਉਹ ਰੋਕਿਆ ਹੋਇਆ। ਵੈਸੇ ਤਾਂ ਸੋਸ਼ਲ ਮੀਡੀਆ ਤੇ ਨਿਊਜ਼ਪੇਪਰਾਂ ਤੇ ਬਹੁਤ ਆ ਵੀ ਗਿਆ।
ਤੇ ਜੇ ਇਸ ਨੂੰ ਆਪਾਂ ਧਿਆਨ ਨਾਲ ਵੀ ਪੜ੍ਹੀਏ, the above subject of Department of Expedition has clarified that the position of very clear in the respective office of memorandum and the order will be issued on the matter। ਇਹ ਕਹਿੰਦੇ ਵੀ ਇਸ ਮੈਟਰ ਦੇ ਉੱਤੇ ਹੋਰ ਦੁਬਾਰੇ ਲੈਟਰ ਨਹੀਂ ਆਊਗਾ। ਇਹਨਾਂ ਨੂੰ ਸਾਫ਼-ਸਾਫ਼ ਸੀਜੀਏ ਨੇ ਕਿਹਾ ਹੋਇਆ ਹੈ। ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਸੀਗਾ, ਪੀਸੀਡੀਏ ਨੂੰ ਜਾਂ ਐਸਸੀਡੀਏ ਨੂੰ, ਇਹਨਾਂ ਨੂੰ ਪਹਿਲਾਂ ਹੀ ਇੱਕ ਲੈਟਰ ਜਾਰੀ ਕੀਤਾ ਹੋਇਆ ਵੀ ਇਸ ਮੁੱਦੇ ਤੇ ਦੁਬਾਰਾ ਲੈਟਰ ਨਹੀਂ ਆਊਗਾ, ਜਿਹੜਾ ਇਹ ਹੋ ਗਿਆ ਇਹ ਫਾਈਨਲ ਹੈ। ਇਹਦੇ ਵਿੱਚ ਇਹਨਾਂ ਨੇ ਰਿਕੁਐਸਟ ਵੀ ਕੀਤੀ ਹੋਈ ਹੈ ਕਿ ਇਸ ਤੇ ਤੁਸੀਂ ਪਲੀਜ਼ ਕਿਰਪਾ ਕਰਕੇ ਐਕਸ਼ਨ ਲਓ। ਕਿਉਂ ਕਹਿੰਦੇ D A at the rate fifty percent active from ਇੱਕ ਇੱਕ ਦੋ ਹਜ਼ਾਰ ਚੌਵੀ। ਜਿਹੜੀ ਹੁਣ ਤੁਹਾਡੀ ਪੈਨਸ਼ਨ ਆਉਣੀ ਹੈ, ਇਸ ਤੋਂ ਪਹਿਲਾਂ ਜਿਹੜਾ ਤੁਹਾਡਾ ਜਨਵਰੀ, ਫਰਵਰੀ ਤੇ ਮਾਰਚ ਤਿੰਨ ਮਹੀਨਿਆਂ ਦਾ ਅਲਾਉਂਸ ਹੈ, ਤਿੰਨ ਮਹੀਨਿਆਂ ਦਾ ਡੀਏ ਹੈ ਚਾਰ ਪਰਸੈਂਟ ਦੇ ਹਿਸਾਬ ਨਾਲ, ਇਹ ਹੋ ਸਕਦਾ ਹੈ ਤੁਹਾਡੀ ਜਿਹੜੀ ਪੈਨਸ਼ਨ ਹੈ ਅਪ੍ਰੈਲ ਦੀ ਇਸ ਤੋਂ ਪਹਿਲਾਂ ਪਹਿਲਾਂ ਆ ਜਾਣਾ ਚਾਹੀਦਾ। ਇਹ ਤੁਹਾਡੇ ਲਈ ਖੁਸ਼ਖਬਰੀ ਹੈ ਇੱਕ, ਤੇ ਇਹ ਲੈਟਰ ਆਇਆ ਉਸ ਦਾ, ਆਪਾਂ ਇਸ ਕਰਕੇ ਇਹਦਾ ਜ਼ਿਕਰ ਕੀਤਾ ਹੋਇਆ ਸੀ। ਤੇ ਆਪ ਨੂੰ ਖੁਸ਼ੀ ਹੋਵੇਗੀ ਇਸ ਚੀਜ਼ ਦੀ ਕਿ ਤੁਹਾਡੇ ਖਾਤੇ 'ਚ ਥੋੜੇ ਜਿਹੇ ਹੋਰ ਪੈਸੇ ਆ ਰਹੇ ਨੇ ਚਾਰ ਪਰਸੈਂਟ ਦੇ ਹਿਸਾਬ ਨਾਲ। ਤੇ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਰੋ ਆਪਣੇ ਦੋਸਤਾਂ ਨਾਲ ਸ਼ੇਅਰ, ਕਿਉਂਕਿ ਖੁਸ਼ੀ ਦੀ ਗੱਲ ਸ਼ੇਅਰ ਕਰੀਦੀ ਹੁੰਦੀ ਹੈ, ਵਧੀਆ ਗੱਲ ਹੈ ਇਹ। ਤੇ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ।